ਦਰਦਾਂ ਦੇ ਰੰਗ ਦੱਸੇ ਗਏ ਸੀ। ਉਹਦੇ ਸੀਗਾ ਕਿ ਜਦੋਂ ਨਿੱਕੀ ਉਮਰੇ ਮਾਵਾਂ ਤੁਰ ਜਾਣ ਦੁਨੀਆ ਤੋਂ ਤੇ ਹੋ ਜਾਣ ਜਵਾਕ ਅਨਾਥ ਤਾਂ ਦਰਦ ਅਵੱਲਾ ਏ।
ਕਿਆ ਬਾਤ। ਜੀ।
ਚੜ੍ਹਦੀ ਉਮਰੇ ਵਿਧਵਾ ਜਦ ਕੋਈ ਹੋ ਜਾਵੇ ਮੁਟਿਆਰ ਤਾਂ ਦਰਦ ਅਵੱਲਾ ਏ।
ਕਿਆ ਬਾਤ।
ਤੇ ਜਦੋਂ ਨਿੱਕੀ ਉਮਰੇ ਸਾਇਆ ਉੱਠਦੇ ਸਿਰ ਤੋਂ ਬਾਪੂ ਦਾ, ਪੁੱਤ ਕਰੂ ਕੀ ਬੇਰੁਜ਼ਗਾਰ ਤਾਂ ਦਰਦ ਅਵੱਲਾ ਏ।
ਕਿਆ ਬਾਤ।
ਉਹ ਮੈਂ ਉਹਦੇ ਵਿੱਚ ਸਾਰੇ ਦਰਦ ਲਿਖੇ ਸੀ। ਪਿੱਠ ਪਿੱਛੇ ਕਰ ਜਾਵੇ ਵਾਰ ਬੜੀ ਮਾੜੀ ਗੱਲ ਹੈ, ਭਾਈਆਂ ਦੇ ਦਿਲਾਂ 'ਚ ਇੱਕ ਦੂਜੇ ਲਈ ਖਾਰ ਬੜੀ ਮਾੜੀ ਗੱਲ ਹੈ, ਵਿਹੜੇ ਵਿੱਚ ਭਾਈਆਂ ਭਾਈਆਂ ਨੇ ਜੇ ਕੱਢ ਲਈ ਦੀਵਾਰ ਬੜੀ ਮਾੜੀ ਗੱਲ ਹੈ, ਤੇ ਪੇਕੇ ਘਰ ਧੀਆਂ ਦਾ ਨਾ ਹੋਵੇ ਸਤਿਕਾਰ ਬੜੀ ਮਾੜੀ ਗੱਲ ਹੈ।
ਕਿਆ ਬਾਤ। ਕਿਆ ਬਾਤ।
ਤੇ ਵਾਰਾਂ ਸੁਣਨ, ਬੰਦਾ ਸਿੰਘ ਬਹਾਦਰ ਸੁਣਨ। ਮੈਂ ਇੱਕ ਲਿਖਾਰੀ ਹੋਣ ਦੇ ਨਾਤੇ ਔਰ ਇੱਕ ਦੋ ਜਵਾਨ ਪੁੱਤਰਾਂ ਦੀ ਮਾਂ ਹੋਣ ਦੇ ਨਾਤੇ ਮੈਂ ਚਾਹੁੰਦੀ ਹਾਂ ਕਿ ਮੇਰੇ ਬੱਚੇ ਹੀਰ ਨਾ ਪੜ੍ਹਨ।
ਜੀ।
ਮੈਂ ਚਾਹੁੰਦੀ ਹਾਂ ਮੇਰੇ ਬੱਚੇ ਵਾਰਿਸ ਨਾ ਪੜ੍ਹਨ, ਮੇਰੇ ਬੱਚੇ ਹਰੀ ਸਿੰਘ ਨਲੂਆ ਬਣਨ, ਬਹਾਦਰ ਬਣਨ, ਪੰਜਾਬ ਦੀ ਨੌਜਵਾਨੀ ਕੱਖੋਂ ਕਰਦੀ ਲੱਖ, ਇਹ ਰੁਤਬਾ ਖੂਬ ਬਣਾ ਦਿੰਦੀ, ਕਲਮ ਕਵੀ ਨੂੰ ਦੁਨੀਆ ਦਾ ਮਹਿਬੂਬ ਬਣਾ ਦਿੰਦੀ।
ਕਿਆ ਬਾਤ।
ਕਿ ਕਲਮ ਕਵੀ ਨੂੰ ਦੁਨੀਆ ਦਾ ਮਹਿਬੂਬ ਬਣਾ ਦਿੰਦੀ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Rang Tv, ਮੈਂ ਹਰਪ੍ਰੀਤ ਸਿੰਘ ਮੋਹਨ ਤੁਹਾਡਾ ਸਵਾਗਤ ਕਰਦਾ। ਦੋਸਤੋ, ਹਰ ਵਾਰ ਦੀ ਤਰ੍ਹਾਂ ਆਪਾਂ ਕੋਈ ਨਾ ਕੋਈ ਨਵਾਂ ਵਿਸ਼ਾ ਆਪਣੇ ਚੈਨਲ ਦੇ ਉੱਤੇ ਲੈ ਕੇ ਆਉਂਦੇ ਜਿਸ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਅੱਜ ਵੀ ਤੁਹਾਡੇ ਲਈ ਆਪਾਂ ਇੱਕ ਐਸੀ ਸ਼ਖਸੀਅਤ ਲੈ ਕੇ ਆਏ ਹਾਂ ਜਿਨ੍ਹਾਂ ਦੀ ਜੇ ਆਪਾਂ ਗੱਲ ਕਰੀਏ ਪੰਜਾਬੀ ਸਾਹਿਤ ਖੇਤਰ ਦੇ ਵਿੱਚ ਬੜਾ ਵੱਡਾ ਨਾਮ ਹੈਗਾ, ਪੰਜਾਬੀ ਗੀਤਕਾਰੀ ਵਿੱਚ ਬੜਾ ਵੱਡਾ ਨਾਮ ਹੈਗਾ, ਸਮਾਜ ਸੇਵਕਾਂ ਵਿੱਚ ਬਹੁਤ ਵੱਡਾ ਨਾਮ ਹੈਗਾ ਔਰ ਪੰਜਾਬੀ ਲੇਖਕਾਂ ਵਿੱਚ ਕਬੱਡੀ ਖਿਡਾਰੀਆਂ ਦੇ ਉੱਤੇ ਲਿਖਣ ਦੇ ਵਿੱਚ ਬਹੁਤ ਵੱਡਾ ਨਾਮ ਹੈਗਾ। ਔਰ ਜੇ ਆਪਾਂ ਗੱਲ ਕਰੀਏ ਲੇਡੀਜ਼ ਵਾਸਤੇ ਇੱਕ ਬਹੁਤ ਵੱਡਾ ਮੋਟੀਵੇਸ਼ਨ ਉਹਨਾਂ ਦੀ ਕਹਾਣੀ ਹੈਗੀ ਆ। ਜ਼ਿਆਦਾ ਸਮਾਂ ਨਾ ਲੈਂਦੇ, ਸਾਡੇ ਨਾਲ ਮੌਜੂਦ ਆ ਭੈਣ ਸਿਮਰਨਜੀਤ ਧੁੱਗਾ ਜੀ। ਧੁੱਗਾ ਸਾਹਿਬ, ਤੁਹਾਡਾ ਸਾਡੇ Punjabi Rang TV ਤੇ ਬਹੁਤ ਬਹੁਤ ਸਵਾਗਤ ਹੈ
ਜੀ। ਮੈਂ ਸਿਮਰਨ ਧੁੱਗਾ, ਲੇਖਿਕਾ, ਸਮਾਜ ਸੇਵਿਕਾ, ਮੈਂ ਧੰਨਵਾਦ ਕਰਦੀ ਹਾਂ Punjabi Rang TV ਦਾ ਔਰ ਜਿਨ੍ਹਾਂ ਨੇ ਮੈਨੂੰ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ।
ਧੁੱਗਾ ਸਾਹਿਬ, ਆਪਾਂ ਅੱਜ ਤੁਹਾਡੇ ਜੀਵਨ ਬਾਰੇ ਗੱਲਬਾਤ ਕਰਾਂਗੇ, ਤੁਹਾਡੇ ਲਿਖਾਰੀ ਬਣਨ ਦੇ ਸਫ਼ਰ ਬਾਰੇ ਗੱਲਬਾਤ ਕਰਾਂਗੇ ਔਰ ਤੁਹਾਡੇ ਪਿਛੋਕੜ ਬਾਰੇ ਗੱਲਬਾਤ ਕਰਾਂਗੇ, ਤੁਹਾਡੀ ਫੈਮਿਲੀ ਵਿੱਚ ਕੌਣ ਕੌਣ ਉਸ ਬਾਰੇ ਗੱਲਬਾਤ ਕਰਾਂਗੇ।
ਜੀ, ਮੇਰਾ ਪਿੰਡ ਧੁੱਗਾ ਕਲਾਂ ਮੇਰਾ ਜਨਮ ਭੂਮੀ ਹੈ, ਮੇਰਾ ਪੇਕਾ ਪਰਿਵਾਰ ਔਰ ਬਚਪਨ 'ਚ ਪੜ੍ਹਨ ਦਾ ਸ਼ੌਂਕ ਸੀਗਾ, ਖਾਸ ਕਰਕੇ ਆਪਣੇ ਸਮਾਜਿਕ ਜਿਹੜੀਆਂ ਆਪਣੀਆਂ ਇਤਿਹਾਸ ਪੜ੍ਹਨ ਦਾ ਸ਼ੌਂਕ ਸੀਗਾ।
ਜੀ।
ਉੱਥੇ ਇਤਿਹਾਸ ਪੜ੍ਹਨ ਤੋਂ ਮੈਨੂੰ ਫਿਰ ਪੰਜਾਬੀ ਵਾਰਤਕ ਪੜ੍ਹਨ ਦਾ ਸ਼ੌਂਕ ਪੈ ਗਿਆ। ਉੱਥੋਂ ਥੋੜਾ ਥੋੜਾ ਸ਼ਬਦ ਪੜ੍ਹਨ ਦਾ ਸ਼ੌਂਕ ਪਿਆ ਤੇ ਨਾਲ ਲਿਖਣ ਦਾ ਵੀ ਥੋੜਾ ਥੋੜਾ ਰੁਝਾਨ ਹੋ ਗਿਆ ਮੇਰਾ।
ਅੱਛਾ ਧੁੱਗਾ ਸਾਹਿਬ, ਜਦੋਂ ਆਪਾਂ ਲਿਖਣ ਦੀ ਸ਼ੁਰੂਆਤ ਕੀਤੀ ਕਿਹਨਾਂ ਵੱਲ ਦੇਖ ਕੇ ਲਿਖਣ ਦੀ ਸ਼ੁਰੂਆਤ ਕੀਤੀ ਔਰ ਕਦੋਂ ਕੀਤੀ ਆਪਾਂ ਲਿਖਣ ਦੀ ਸ਼ੁਰੂਆਤ?
ਜੀ, ਜੀ, ਮੈਂ ਨੰਦ ਲਾਲ ਨੂਰਪੁਰੀ ਉਹਨਾਂ ਦਾ ਗੀਤ ਪੜ੍ਹਿਆ ਸੀਗਾ। ਹੁਣ ਉਹ ਮੈਨੂੰ ਯਾਦ ਨਹੀਂ ਕਿ ਪੰਜਾਬੀ ਦੀ ਕਿਹੜੀ ਕਿਤਾਬ ਦੇ ਵਿੱਚ ਸੀ ਕਲਾਸ ਦੀਆਂ ਪੰਜਾਬੀ ਦੀਆਂ ਕਿਤਾਬਾਂ ਸੀਗੀਆਂ ਉਹ ਸੀਗਾ ਉਹ ਦੁਨੀਆ ਦੇ ਬੰਦਿਓ ਪੂਜੋ ਉਹਨਾਂ ਨੇਕ ਇਨਸਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ।
ਜੀ। ਜੀ।
ਔਰ ਇਹ ਕਵਿਤਾ ਬੜੀ ਮਨ ਦੇ ਵਿੱਚ ਨਾ ਘਰ ਕੀਤੀ ਸੀਗੀ। ਅੱਛਾ ਜੀ। ਤੇ ਇੱਥੋਂ ਵੀ ਮੇਰਾ ਦਿਲ ਕੀਤਾ ਸੀ ਕਿ ਇਹਨਾਂ ਵਾਂਗ ਮੈਂ ਵੀ ਲਿਖਾਂ ਤੇ ਮੇਰੇ ਨਾਂ ਦੇ ਅੱਗੇ ਵੀ ਲੇਖਕ ਲੱਗੇ।
ਅੱਛਾ ਜੀ।
ਹਾਂਜੀ।
ਅੱਛਾ ਧੁੱਗਾ ਸਾਹਿਬ, ਜਦੋਂ ਤੁਸੀਂ ਲਿਖਣ ਦੀ ਸ਼ੁਰੂਆਤ ਕਰ ਲਈ, ਤੁਹਾਨੂੰ ਜਾਣੀ ਕਿ ਤੁਸੀਂ ਕੋਈ ਤੁਹਾਡੀ ਫੈਮਿਲੀ ਵਿੱਚ ਕੋਈ ਲਿਖਦਾ ਸੀਗਾ ਜਾਂ ਤੁਹਾਡੇ ਆਪਣੇ ਕੋਈ ਰਿਸ਼ਤੇਦਾਰੀ ਚੋਂ ਲਿਖਦਾ ਸੀਗਾ ਜਾਂ ਤੁਹਾਡੇ ਕੋਈ ਪਿੰਡ ਚੋਂ ਕੋਈ ਲਿਖਦਾ, ਜਿਨ੍ਹਾਂ ਵੱਲ ਦੇਖ ਕੇ ਤੁਹਾਨੂੰ ਚੇਟਕ ਲੱਗੀ ਕਿ ਮੈਂ ਵੀ ਲਿਖਾਂ, ਮੈਂ ਵੀ ਇੱਕ ਲਿਖਾਰੀ ਬਣਾਂ ਵਧੀਆ, ਕਿਹਨਾਂ ਵੱਲ ਦੇਖ ਕੇ ਤੁਸੀਂ ਉਤਸ਼ਾਹਤ ਹੋਏ ਲਿਖਣ ਲਈ?
ਜੀ, ਇਹ ਮੇਰੇ ਤਾਂ ਉਦੋਂ ਮੇਰੀ 15 ਕੁ ਸਾਲ ਦੀ ਉਮਰ ਸੀ, ਤਾਂ ਪਹਿਚਾਣ ਦੇ ਵਿੱਚ ਨਹੀਂ ਸੀ ਕੋਈ ਵੀ, ਕੋਈ ਲਿਖਦਾ ਵੀ ਨਹੀਂ ਸੀਗਾ ਉਦੋਂ ਕੁ। ਜੀ। ਤੇ ਨਾ ਕੋਈ ਰਿਸ਼ਤੇਦਾਰੀ ਦੇ ਵਿੱਚੋਂ ਸੀ, ਪਰ ਸਾਡੀ ਮਾਤਾ ਜੀ ਜਿਹੜੇ ਹੁੰਦੇ ਸੀ ਮੇਰੇ, ਮਾਤਾ ਮਹਿੰਦਰ ਕੌਰ ਜੀ, ਉਹ ਸਾਨੂੰ ਨਾ ਜਦੋਂ ਸਮਝਾਉਂਦੇ ਹੁੰਦੇ ਸੀਗੇ ਜਾਂ ਸਾਨੂੰ ਡਾਂਟਦੇ ਹੁੰਦੇ ਸੀਗੇ, ਤਾਂ ਉਹਨਾਂ ਨੇ ਕਹਾਵਤਾਂ ਬੋਲਣੀਆਂ।
ਅੱਛਾ ਜੀ।
ਤੇ ਜਾਂ ਉਹਨਾਂ ਨੇ ਗੁਰਬਾਣੀ ਦੀਆਂ ਤੁਕਾਂ ਬੋਲਣੀਆਂ।
ਅੱਛਾ ਜੀ।
ਤਾਂ ਜਿਵੇਂ ਉਹਨਾਂ ਨੇ ਸਾਨੂੰ ਕਈ ਵਾਰੀ ਉਹਨਾਂ ਨੇ ਕੋਈ ਕੰਮ ਕਹਿਣਾ ਤਾਂ ਅਸੀਂ ਉੱਠਣਾ ਨਹੀਂ, ਤਾਂ ਉਹਨਾਂ ਨੇ ਕਹਿਣਾ ਉੱਠ ਨਹੀਂ ਹੁੰਦਾ, ਫਿੱਟੇ ਮੂੰਹ ਗੋਡਿਆਂ ਦਾ। ਜੀ। ਇਹ ਚੀਜ਼ਾਂ ਦੇ ਨਾਲ ਥੋੜ੍ਹਾ ਥੋੜ੍ਹਾ ਤਾਂ ਉਹ ਸਾਨੂੰ ਇਹ ਲੱਗਾ ਵੀ ਮਾਂ, ਮੰਮੀ ਸਾਡੀ ਕੁਛ ਖਾਸ ਸਾਨੂੰ ਕਹਿੰਦੀ ਆ। ਉਹ ਥੋੜ੍ਹਾ ਥੋੜ੍ਹਾ ਰੁਝਾਨ ਨਾ ਉਹਨਾਂ ਵਿੱਚ ਤੇ ਸੁਣਨ ਦਾ ਧਿਆਨ ਜਿਹਾ, ਸੁਣਨ ਦਾ ਸ਼ੌਂਕ ਪੈ ਗਿਆ ਸੀ ਇਹਨਾਂ ਚੀਜ਼ਾਂ ਦਾ। ਜੀ। ਫਿਰ ਉੱਥੋਂ ਗੁਰਬਾਣੀ ਪੜ੍ਹਨ ਦਾ ਸ਼ੌਂਕ ਪੈ ਗਿਆ। ਅੱਛਾ। ਚੌਪਾਈ ਸਾਹਿਬ ਜਿੱਦਾਂ ਪੜ੍ਹਨਾ ਤੇ ਸੁਖਮਨੀ ਸਾਹਿਬ ਸੁਣਨਾ, ਫਿਰ ਸ਼ਬਦ ਸੁਣਨੇ। ਜੀ। ਉੱਥੋਂ ਫਿਰ ਪਹਿਲਾਂ ਤਾਂ ਸ਼ਬਦ ਲਿਖਣ ਦੇ ਵਿੱਚ ਹੀ ਰੁਝਾਨ ਆਇਆ ਸੀਗਾ। ਅੱਛਾ ਜੀ। ਵੀ ਸ਼ਬਦ ਬਣਾਈਏ ਤਾਂ ਪ੍ਰਭਾਤ ਫੇਰੀ 'ਚ ਬੋਲੀਏ।
ਅੱਛਾ ਜੀ।
ਫਿਰ ਜਿਵੇਂ ਜਿਵੇਂ ਆਪਣੇ ਪੰਜਾਬ ਬੋਰਡ ਦੀਆਂ ਕਿਤਾਬਾਂ, ਜਨਰਲ ਪੰਜਾਬੀ ਹੋ ਗਈ, ਜੀ, ਹੈ ਨਾ, 12ਵੀਂ ਦੇ ਵਿੱਚ ਆ ਗਈਆਂ, ਉੱਥੋਂ ਥੋੜ੍ਹਾ ਥੋੜ੍ਹਾ ਲਿਖਣ ਵੱਲ ਵੀ ਸ਼ੌਂਕ ਆ ਗਿਆ। ਅੱਛਾ ਵੀ ਜਿੱਦਾਂ ਇੱਕ ਵਾਰੀ ਕਵਿਤਾ ਲਿਖੀ ਤੇ ਲੱਗਿਆ ਵੀ ਇਹ ਕਵਿਤਾ ਬਣੀ ਆ।
ਅੱਛਾ ਜੀ, ਜੇਕਰ ਯਾਦ ਹੈਗਾ ਤੇ ਜਿਹੜੀ ਆਪਾਂ ਪਹਿਲੀ ਕਵਿਤਾ ਲਿਖੀ ਸੀ ਜਾਂ ਸ਼ੇਰ ਲਿਖਿਆ ਸੀ ਜਾਂ ਗੀਤ ਲਿਖਿਆ ਸੀਗਾ, ਤੇ ਯਾਦ ਆ, ਉਹਦੀਆਂ ਦੋ ਲਾਈਨਾਂ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਸਾਂਝੀਆਂ ਕੀਤੀਆਂ ਜਾਣ।
ਜੀ, ਉਹ ਮੇਰੀ ਪਹਿਲੇ ਹੀ ਸੀਗੇ ਵੀ ਜੀ, ਲੇਖਕ ਦੇ ਨਾਮ ਦੇ ਉੱਤੇ ਉਹ ਕਵਿਤਾ ਸੀਗੀ ਕਿ ਮੈਂ ਲੇਖਕ ਬਣਨਾ ਚਾਹੁੰਦੀ ਹਾਂ।
ਅੱਛਾ ਜੀ।
ਜੀ ਕਰਦਾ ਲਿਖਾਂ ਰੱਬ ਦੀ ਬਾਣੀ ਮੈਂ, ਕੁਝ ਲਿਖਾਂ ਦਰਦ ਕਹਾਣੀ ਮੈਂ, ਕੁਝ ਭੁੱਲਿਆਂ ਨੂੰ ਕਰ ਚੇਤੇ ਅੱਖੀਂ ਅੱਥਰੂ ਭਰਨਾ ਚਾਹੁੰਦੀ ਹਾਂ।
ਕਿਆ ਬਾਤ!
ਮੈਂ ਲੇਖਕ ਬਣਨਾ ਚਾਹੁੰਦੀ ਹਾਂ।
ਕਿਆ ਬਾਤ!
ਮੈਂ ਲੇਖਕ ਬਣਨਾ ਚਾਹੁੰਦੀ ਹਾਂ।
ਅੱਛਾ ਜੀ।
ਤੇ ਇਹ ਮੈਂ ਸ਼ਾਇਦ ਉਦੋਂ 10ਵੀਂ ਦੇ ਮੇਰੇ ਪੱਕੇ ਪੇਪਰ ਸੀਗੇ, ਤਾਂ ਮੇਰਾ ਸਾਇੰਸ ਦਾ ਪੇਪਰ ਹੀ ਸੀਗਾ 10ਵੀਂ ਦਾ।
ਅੱਛਾ ਜੀ।
ਤਾਂ ਆਉਂਦਾ ਜਾਂਦਾ ਕੁਛ ਨਹੀਂ ਸੀਗਾ।
ਅੱਛਾ ਜੀ।
ਤੇ ਹੁਣ ਵਿਹਲਾ ਬੰਦਾ ਕਰੇ ਕੀ, ਤੇ ਉੱਥੋਂ ਮੇਰੇ ਇਹ ਜ਼ਿਹਨ ਦੇ ਵਿੱਚ ਆਇਆ ਵੀ ਮੈਂ ਲੇਖਕ ਬਣਨਾ ਚਾਹੁੰਦੀ ਹਾਂ, ਤਾਂ ਉਹ ਮੈਂ ਇੱਕ ਪੈਰਾ ਲਿਖਿਆ ਸੀਗਾ।
ਅੱਛਾ ਜੀ।
ਤੇ ਉੱਥੋਂ ਮੈਨੂੰ ਥੋੜ੍ਹਾ।
ਅੱਛਾ, ਜਿਹਦੇ ਤੋਂ ਤੁਹਾਡਾ ਨਾਂ ਬਣਿਆ ਕਿ ਸਿਮਰਨ ਧੁੱਗਾ ਵੀ ਕੋਈ ਲਿਖਾਰੀ ਆ, ਉਹ ਕਿਹੜੀ ਕਵਿਤਾ ਸੀਗੀ ਜਾਂ ਕਿਹੜਾ ਸ਼ੇਰ ਸੀ ਜਾਂ ਕਿਹੜਾ ਗੀਤ ਸੀਗਾ, ਜਿੱਥੋਂ ਏਰੀਏ ਵਿੱਚ ਪਤਾ ਲੱਗ ਗਿਆ ਕਿ ਸਿਮਰਨ ਧੁੱਗਾ ਦੇ ਵੀ ਕੁਛ ਲਿਖਣ ਦੀ ਚਾਹਤ ਹੈਗੀ ਔਰ ਸਿਮਰਨ ਧੁੱਗਾ ਵੀ ਇੱਕ ਲਿਖਾਰੀਆਂ ਦੇ ਵਿੱਚ ਪੈੜ ਜਮਾ ਰਹੀ ਹੈ?
ਜੀ। ਜੀ, ਇਹ ਗੱਲ 2018 ਦੀ ਆ ਕਿ ਲਿਖਦੀ ਤਾਂ ਮੈਂ 10ਵੀਂ 12ਵੀਂ ਤੋਂ ਲੱਗ ਗਈ ਸੀਗੀ।
ਅੱਛਾ ਜੀ।
ਤੇ ਇਹਨਾਂ ਕਿ ਕਾਪੀਆਂ ਕਿਤਾਬਾਂ 'ਚ ਸਾਂਭ ਕੇ ਰੱਖਦੀ ਸੀ ਉਹ ਮੈਂ, ਜੀ, ਜੋ ਵੀ ਲਿਖਦੀ ਸੀ ਅੱਖਰ। ਜੀ। ਤੇ ਇਹ ਵੀ 2018 ਦੇ ਵਿੱਚ, ਮੇਰੇ ਲੁਧਿਆਣੇ ਦੇ ਵਿੱਚ ਹੀ ਰਹਿੰਦੀ ਹਾਂ, ਤਾਂ ਸਾਹਿਤ ਭਵਨ, ਪੰਜਾਬੀ ਭਵਨ, ਲੁਧਿਆਣਾ ਸਾਹਿਤ ਅਕੈਡਮੀ, ਜੀ, ਭਾਰਤ ਨਗਰ ਚੌਂਕ, ਮੇਰੇ ਘਰ ਤੋਂ 10 ਮਿੰਟ ਦੀ ਦੂਰੀ ਤੇ ਆ। ਜੀ। ਉੱਥੇ ਡਾਕਟਰ, ਮਹਾਨ ਸ਼ਾਇਰਾ ਪੰਜਾਬ ਦੀ ਡਾਕਟਰ ਗੁਰਚਰਨ ਕੌਰ ਕੋਚਰ
ਜੀ।
ਉਹਨਾਂ ਨੇ ਲੇਖਕ ਕਲਾਕਾਰ ਸੁਸਾਇਟੀ ਵੱਲੋਂ ਨਵੀਆਂ ਕਲਮਾਂ ਪ੍ਰੋਗਰਾਮ ਕਰਵਾਇਆ ਸੀ।
ਅੱਛਾ, ਜਿਨ੍ਹਾਂ 'ਚ ਨਵੇਂ ਬੰਦਿਆਂ ਨੂੰ, ਨਵੇਂ ਲੇਖਕਾਂ ਨੂੰ ਉਤਸ਼ਾਹਤ ਕੀਤਾ ਹੈ।
ਨਵਿਆਂ ਨੂੰ, ਜਿਨ੍ਹਾਂ ਹਾਂਜੀ, ਨਵੇਂ ਲੇਖਕਾਂ ਨੂੰ ਜਿਹਦੇ ਵਿੱਚ ਮੌਕੇ ਦਿੱਤੇ ਗਏ ਸੀ।
ਅੱਛਾ ਜੀ।
ਔਰ ਉੱਥੇ ਘੱਟੋ ਘੱਟ ਉਸ ਟਾਈਮ 100 ਲੇਖਕ ਨਵਾਂ ਪਹੁੰਚਿਆ ਸੀਗਾ।
ਅੱਛਾ ਜੀ।
ਸੋਸ਼ਲ ਮੀਡੀਆ ਦੇ ਜਾਣਕਾਰੀ ਦੇ ਜ਼ਰੀਏ, ਤੇ ਮੈਂ ਵੀ ਉੱਥੇ ਪਹੁੰਚੀ ਸੀ।
ਅੱਛਾ ਜੀ।
ਉੱਥੇ ਮੈਂ ਕਵਿਤਾ ਬੋਲੀ ਸੀ, ਦਰਦ ਅਵੱਲਾ ਏ।
ਅੱਛਾ ਜੀ।
ਤੇ ਉਹ ਸੀਗਾ ਏਦਾਂ ਕਿ ਦੁਨੀਆ ਦੇ ਵਿੱਚ ਦਰਦ ਜ਼ਰੂਰੀ ਨਹੀਂ ਕਿ ਆਸ਼ਕੀ ਦਾ ਦਰਦ ਹੁੰਦਾ ਜਾਂ ਇਸ਼ਕ ਮੁਹੱਬਤਾਂ ਦਾ ਦਰਦ ਹੁੰਦਾ ਜਾਂ ਧੋਖੇ ਦਾ ਦਰਦ ਹੁੰਦਾ। ਉਹਦੇ ਵਿੱਚ ਮੈਂ ਸਾਰੇ ਦਰਦਾਂ ਦੇ ਰੰਗ ਦੱਸੇ ਗਏ ਸੀ। ਉਹਦੇ ਸੀਗਾ ਕਿ ਜਦੋਂ ਨਿੱਕੀ ਉਮਰੇ ਮਾਵਾਂ ਤੁਰ ਜਾਣ ਦੁਨੀਆ ਤੋਂ, ਤੇ ਹੋ ਜਾਣ ਜਵਾਕ ਅਨਾਥ ਤਾਂ ਦਰਦ ਅਵੱਲਾ ਏ।
ਕਿਆ ਬਾਤ। ਜੀ।
ਚੜ੍ਹਦੀ ਉਮਰੇ ਵਿਧਵਾ ਜਦ ਕੋਈ ਹੋ ਜਾਵੇ ਮੁਟਿਆਰ ਤਾਂ ਦਰਦ ਅਵੱਲਾ ਏ।
ਕਿਆ ਬਾਤ।
ਤੇ ਜਦੋਂ ਨਿੱਕੀ ਉਮਰੇ ਸਾਇਆ ਉੱਠਦੇ ਸਿਰ ਤੋਂ ਬਾਪੂ ਦਾ, ਪੁੱਤ ਕਰੂ ਕੀ ਬੇਰੁਜ਼ਗਾਰ ਤਾਂ ਦਰਦ ਅਵੱਲਾ ਏ।
ਕਿਆ ਬਾਤ।
ਉਹ ਮੈਂ ਉਹਦੇ ਵਿੱਚ ਸਾਰੇ ਦਰਦ ਲਿਖੇ ਸੀ। ਔਰ ਉਹ ਕਵਿਤਾ ਦੇ ਵਿੱਚ ਉਹ ਦਰਦ ਵੱਲੇ ਕਵਿਤਾ ਨੂੰ ਇੰਨਾ ਪਿਆਰ ਮਿਲਿਆ ਕਿ ਡਾਕਟਰ Surjit Patra ਦੀਆਂ ਨਿਗਾਹ ਦੇ ਵਿੱਚ ਵੀ ਆ ਗਿਆ ਕਿ ਇੱਕ ਸਿਮਰਨ ਧੁੱਗਾ ਨਾਂ ਦੀ ਕੁੜੀ ਆ, ਉਹਨੇ ਆਹ ਕਵਿਤਾ ਬੋਲੀ ਆ।
ਕੁੜੀ ਉੱਠੀ ਜੀ।
ਕਿਉਂਕਿ ਦਰਦ ਅਵੱਲਾ ਏ, ਇਹ ਕਵਿਤਾ ਦਾ ਜਿਹੜਾ ਮਤਲਬ ਸਿਰਲੇਖ ਲਾ ਲਓ ਜਾਂ ਮਤਲਬ ਆਪਣੇ ਹੁੱਕ ਲਾਈਨ ਲਾ ਲਓ, ਟਾਈਟਲ ਲਾ ਲਓ, ਇਹ ਸਾਰਿਆਂ ਦੀ ਨਿਗਾਹ ਦੇ ਵਿੱਚ ਆ ਗਿਆ ਸੀ ਜ਼ਿਹਨ ਦੇ ਵਿੱਚ।
ਜੀ।
ਵੱਡੇ ਵੱਡੇ ਜਿਹੜੇ ਉੱਥੇ ਸਾਹਿਤਕਾਰ ਸੀਗੇ, ਡਾਕਟਰ ਗੁਰਚਰਨ ਕੌਰ ਕੋਚਰ, ਫਿਰ ਪਾਤਰ ਸਾਹਿਬ, Pali det Walia ਸਾਹਿਬ, ਉੱਥੇ ਜਿੰਨੇ ਵੀ ਨਾਮਵਰ ਜਿਨ੍ਹਾਂ ਨੂੰ ਅਸੀਂ ਟੀਵੀ ਤੇ ਦੇਖਦੇ ਹੁੰਦੇ ਸੀ ਕਦੇ, ਉਹਨਾਂ ਦੀ ਨਿਗਾਹ 'ਚ ਆ ਗਿਆ ਕਿ ਇੱਕ ਸਿਮਰਨ ਧੁੱਗਾ ਨੇ ਰਚਨਾ ਬੋਲੀ ਆ ਦਰਦ ਅਵੱਲਾ।
ਦਰਦ ਅਵੱਲਾ।
ਹਾਂਜੀ, ਉੱਥੋਂ ਮੈਂ ਨਿਗਾਹ 'ਚ ਆ ਗਈ ਸੀ।
ਅੱਛਾ ਧੁੱਗਾ ਸਾਹਿਬ, ਇੱਕ ਤੁਹਾਨੂੰ ਹੋਰ ਅਹਿਮ ਸਵਾਲ ਹੈ ਕਿ ਜੋ ਤੁਸੀਂ ਹੁਣ ਤੱਕ ਲਿਖਦੇ ਹੋ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਲਿਖਣਾ ਹੈਗਾ, ਉਹ ਆਪਾਂ ਕਿਤਾਬਾਂ ਪੜ੍ਹ ਕੇ ਲਿਖਦੇ ਆ ਜਾਂ ਜੋ ਸਾਡੇ ਸਮਾਜ ਵਿੱਚ ਜੋ ਚੀਜ਼ਾਂ ਚੱਲਦੀਆਂ ਹੈਗੀਆਂ ਜਾਂ ਲੋਕੀ ਜੋ ਕਿੱਦਾਂ ਦਾ ਬਿਹੇਵ ਕਰਦੇ ਆ ਸਾਡੇ ਨਾਲ, ਉਹਨਾਂ ਵੱਲ ਦੇਖ ਦੇਖ ਕੇ ਲਿਖਣ ਦੀ ਸੋਚਦੇ ਹੋ?
ਜੀ, ਜੀ, ਮੇਰਾ ਨਾ ਇੱਕ ਸ਼ੇਅਰ ਆ ਕਿ ਸੁਣਨੇ ਦੇ ਲਈ ਧਿਆਨ ਜ਼ਰੂਰੀ ਹੁੰਦਾ ਏ।
ਜੀ।
ਤੇ ਲਿਖਣੇ ਦੇ ਲਈ ਗਿਆਨ ਜ਼ਰੂਰੀ ਹੁੰਦਾ ਏ।
ਜੀ।
ਜੇ ਅਸੀਂ ਧਿਆਨ ਨਾਲ ਕੋਈ ਚੀਜ਼ ਸੁਣਦੇ ਹਾਂ, ਉਹਦੇ ਵਿੱਚੋਂ ਵੀ ਅਸੀਂ ਬਹੁਤ ਕੁਝ ਲੱਭ ਲੈਂਦੇ ਹਾਂ।
ਲੱਭ ਲੈਂਦੇ।
ਤੇ ਜੇ ਅਸੀਂ ਪੜ੍ਹਦੇ ਹਾਂ ਤਾਂ ਉਹਦੇ ਵਿੱਚੋਂ ਵੀ ਸਾਨੂੰ ਬਹੁਤ ਕੁਝ ਲੱਭ ਜਾਂਦਾ।
ਜੀ।
ਜੇ ਅਸੀਂ ਤੁਰੇ ਜਾਂਦੇ ਹਾਂ, ਸਾਨੂੰ ਦੋ ਬੰਦੇ ਮਿਲਦੇ ਆ, ਅਸੀਂ ਉਹਨਾਂ ਦੇ ਵਿਚਾਰ ਧਿਆਨ ਦੇ ਨਾਲ ਸੁਣਦੇ ਹਾਂ, ਸਾਨੂੰ ਉੱਥੋਂ ਵੀ ਕਵਿਤਾ ਮਿਲ ਜਾਂਦੀ ਹੈ।
ਜੀ।
ਜੇ ਅਸੀਂ ਕਿਸੇ ਦੀ ਕਹਾਣੀ ਪੜ੍ਹਦੇ ਹਾਂ ਜਾਂ ਕਿਸੇ ਦੀ ਕਵਿਤਾ ਬਣਦੇ ਹਾਂ, ਉਹ ਸਾਡੀ ਸਮਝ ਆ ਕਿ ਅਸੀਂ ਇੱਕ ਗੀਤ ਦੇ ਵਿੱਚੋਂ ਮੈਂ ਚਾਰ ਗੀਤ ਕੱਢ ਲੈਂਦੀ ਹਾਂ।
ਜੀ।
ਇੰਨਾ ਕੁ ਆਪਣੇ ਦਿਮਾਗ ਨੂੰ ਮੈਂ ਇਸਤੇਮਾਲ ਵਧੀਆ ਤਰੀਕੇ ਨਾਲ ਕਰ ਲੈਂਦੀ ਹਾਂ। ਸੋ ਪੜ੍ਹਨਾ ਵੀ ਜ਼ਰੂਰੀ ਆ, ਸੁਣਨਾ ਵੀ ਜ਼ਰੂਰੀ ਆ, ਤੇ ਆਪਣੇ ਜਿਹੜੇ ਇਰਦ ਗਿਰਦ ਚੀਜ਼ਾਂ ਘਟ ਰਹੀਆਂ, ਘਟਨਾਵਾਂ ਘਟ ਰਹੀਆਂ, ਉਹਨਾਂ ਨੂੰ ਆਪਣਾ ਨੋਟ ਕਰਨਾ ਵੀ ਬਹੁਤ ਜ਼ਰੂਰੀ ਆ।
ਜੀ। ਜੀ। ਅੱਛਾ ਧੁੱਗਾ ਸਾਹਿਬ, ਆਪਣੀ ਆਫ ਕੈਮਰਾ ਗੱਲ ਹੋਈ ਸੀਗੀ ਕਿ ਤੁਸੀਂ ਬਹੁਤ ਸਾਰੇ ਗੀਤ ਵੀ ਲਿਖੇ ਆ।
ਜੀ।
ਔਰ ਕਿੰਨੇ ਕੁ ਗੀਤ ਹੁਣ ਤੱਕ ਆਪਾਂ ਲਿਖ ਚੁੱਕੇ ਔਰ ਕਿੰਨੇ ਕੁ ਰਿਕਾਰਡ ਹੋ ਚੁੱਕੇ ਹੈਗੇ ਆ?
ਜੀ, ਤਕਰੀਬਨ ਮੇਰੇ ਬਹੁਤ ਸਾਰੇ ਗੀਤ ਐਸੇ ਆ ਕਿ ਜਿਹੜੇ ਮੈਨੂੰ ਵੀ ਨਹੀਂ ਯਾਦ ਕਿ ਕਿੰਨੇ ਕੁ ਰਿਕਾਰਡ ਹੋ ਚੁੱਕੇ ਆ।
ਅੱਛਾ ਜੀ।
ਪਰ ਮੈਨੂੰ ਇਹ ਆ ਕਿ ਉਹਨਾਂ ਨੂੰ ਬੇਸ਼ੱਕ ਮਸ਼ਹੂਰੀ ਪੂਰੀ ਸੂਰੀ ਮਿਲੀ ਹੋਵੇ, ਪਰ ਮੈਨੂੰ ਇਹ ਆ ਕਿ ਚੰਗੀ ਮਿਲੀ ਆ।
ਜੀ। ਚੰਗੀ।
ਜੇ ਮੈਂ ਗੀਤ ਲਿਖਿਆ, ਸਰਦਾਰੀ ਤੇ ਲਿਖਿਆ ਕਿ ਧੀ ਆਪਣੀ ਬੇਬੇ ਆਪਣੇ ਪਤੀ ਨੂੰ ਕਹਿੰਦੀ ਆ, ਪਿਤਾ ਨੂੰ ਕਹਿੰਦੀ ਆ ਵੀ ਸਰਦਾਰ ਜੀ ਕਹਿ ਕੇ ਬੁਲਾਉਂਦੀ ਆ, ਤਾਂ ਉਹ 15 ਸਾਲ ਦੀ, 20 ਸਾਲ ਦੀ ਧੀ ਦੇ ਦਿਮਾਗ 'ਚ ਵੀ ਆਉਂਦਾ ਕਿ ਬੇਬੇ ਵਾਂਗੂ ਮੈਂ ਵੀ ਚਾਹੁੰਦੀ ਆਖਣਾ, ਗੱਲ ਸੁਣੋ ਮੇਰੀ ਸਰਦਾਰ ਜੀ।
ਜੀ। ਅੱਛਾ ਜੀ।
ਕਿ ਜਿੱਦਾਂ ਮੇਰੀ ਬੇਬੇ ਆਖਦੀ, ਇਹ ਵੀ ਮੈਂ ਏਦਾਂ ਮੈਂ ਆਪਣੇ ਪਤੀ ਨੂੰ ਵੀ ਆਖਣਾ ਚਾਹੁੰਦੀ ਆ ਕਿ ਗੱਲ ਸੁਣੋ ਮੇਰੀ ਸਰਦਾਰ ਜੀ, ਕਿ ਸਰਦਾਰੀ ਨੂੰ ਪ੍ਰਮੋਟ ਕਰਦਾ ਹੋਇਆ ਗੀਤ। ਜਿੱਥੇ ਕਈ ਕੁੜੀਆਂ ਕਹਿ ਦਿੰਦੀਆਂ ਕਿ ਸਰਦਾਰ ਮੁੰਡੇ ਨਾਲ ਵਿਆਹ ਨਹੀਂ ਕਰਾਉਣਾ ਜਾਂ ਅਸੀਂ ਫੈਸ਼ਨੇਬਲ ਮੁੰਡੇ ਨਾਲ ਕਰਾਉਣਾ ਵਿਆਹ, ਉੱਥੇ ਇੱਕ ਸਰਦਾਰੀ ਨੂੰ ਪ੍ਰਮੋਟ ਕਰਦਾ ਗੀਤ ਇਹ। Pali det Walia ਹੋਣਾਂ ਦੀ ਕੋ ਸਿੰਗਰ ਜਿਹੜੇ Simran simmi ਲੋਕ ਗਾਇਕਾ, ਉਹਨਾਂ ਨੇ ਇਹ ਗੀਤ ਗਾਇਆ ਸੀਗਾ, ਉਹ ਬਹੁਤ ਮਸ਼ਹੂਰ ਹੋਇਆ ਸੀਗਾ ਜਲੰਧਰ।
ਹੁਣ ਤੱਕ ਤੁਹਾਡੇ ਕਿੰਨੇ ਕੁ ਸਿੰਗਰਾਂ ਨੇ ਗੀਤ ਗਾ ਚੁੱਕੇ ਆ?
ਹੁਣ ਤੱਕ ਮੇਰੇ ਮਤਲਬ ਘੱਟੋ ਕਿ 15 ਤੋਂ 20 ਸਿੰਗਰ ਗੀਤ ਗਾ ਚੁੱਕੇ ਨੇ।
ਜੀ।
ਕਈ ਰਿਕਾਰਡ ਵੀ ਹੋ ਚੁੱਕੇ ਨੇ ਤੇ ਕਈ ਜਿਹੜੇ ਆਪਣੇ ਮੇਲੇ ਚੱਲਦੇ ਆ, ਲੋਕਲ ਮੇਲੇ ਚੱਲਦੇ ਆ ਜਾਂ ਆਪਣੇ ਦਰਗਾਹਾਂ ਦੇ ਉੱਤੇ ਸੂਫੀ ਚੱਲਦਾ ਆ, ਉੱਥੇ ਮੇਰੇ ਸੂਫੀ ਗਾਇਨ ਗੀਤ ਬਹੁਤ ਚੱਲਦੇ ਆ। ਵੀ ਪ੍ਰਾਈਵੇਟ ਲੋਕ ਆਪਣੀਆਂ ਮਹਿਫਲਾਂ ਦੇ ਵਿੱਚ ਮੇਰੇ ਸੂਫੀ ਗੀਤ ਜ਼ਿਆਦਾ ਮੈਂ ਲਿਖਦੀ ਆ।
ਜੀ।
ਜਿਵੇਂ ਹੁਣ ਮੇਰਾ ਕੱਲ੍ਹ ਹੀ ਗੀਤ ਰਿਕਾਰਡ ਹੋ ਕੇ ਆਇਆ।
ਅੱਛਾ ਜੀ।
ਬੋਲ ਫਕੀਰਾ ਅੱਲਾ ਅੱਲਾ।
ਜੀ।
ਮੈਂ ਦੋ ਲਾਈਨਾਂ ਸੁਣਾਉਣੀ ਆ।
ਜ਼ਰੂਰ ਜੀ, ਮੈਂ ਕਹਿਣ ਹੀ ਲੱਗਾ ਸੀਗਾ।
ਰਾਹ ਮੁਰਸ਼ਦ ਦੇ ਵੱਲ ਫਕੀਰਾ ਤੁਰਿਆ ਚੱਲ।
ਜੀ।
ਤੇ ਭਰ ਜਾਣੀ ਤੇਰੀ ਝੋਲੀ, ਭਰ ਜਾਣਾ ਤੇਰਾ ਪੱਲਾ, ਬੋਲ ਫਕੀਰਾ ਅੱਲਾ ਅੱਲਾ।
ਕਿਆ ਬਾਤ।
ਤੇ ਇਹ ਬਹੁਤ ਸੋਹਣਾ ਸੂਫੀ ਸੌਂਗ ਆ ਜਿਹੜਾ।
ਕਿਹਨਾਂ ਨੇ ਗਾਇਆ ਹੈ?
ਇਹ ਮਨਜੀਤ ਸਿੰਘ ਸਿੰਗਰ ਆ, ਉਹਨਾਂ ਨੇ ਗਾਇਆ, ਵੀ ਲੋਕ ਗਾਇਕ ਨੇ ਪੰਜਾਬ ਦੇ।
ਅੱਛਾ, ਆਪਣੀ ਆਫ ਕੈਮਰਾ ਗੱਲ ਹੋਈ ਸੀ ਕਿ ਆਪਾਂ Surjit Patra ਸਾਹਿਬ ਦੇ ਨਾਲ ਵੀ ਬਹੁਤ ਵਾਰੀ ਵਾਰਤਾਲਾਪ ਹੋਏ ਹੈਗੇ ਆ।
ਹਾਂਜੀ।
Surjit Patra ਸਾਹਿਬ ਦੇ ਨਾਲ ਤੁਹਾਡਾ ਕਿਵੇਂ ਰਾਬਤਾ ਕਾਇਮ ਹੋਇਆ? ਸਾਡੇ ਦਰਸ਼ਕ ਵੀਰਾਂ ਨੂੰ ਉਹਨਾਂ ਬਾਰੇ ਵੀ ਜ਼ਰੂਰ ਜਾਣਕਾਰੀ ਦਿਓ।
ਹਾਂਜੀ, ਪਾਤਰ ਸਾਹਿਬ ਉਹਨਾਂ ਦੇ ਨਾਲ ਅਸੀਂ ਉਹਨਾਂ ਨੂੰ ਦੇਖੋ ਪੜ੍ਹੀਦਾ ਹੁੰਦਾ ਸੀ ਬਹੁਤ ਸਾਲਾਂ ਤੋਂ, ਤੇ ਸਾਡਾ ਸੁਪਨਾ ਵੀ ਹੁੰਦਾ ਸੀਗਾ ਕਿ ਇਹ ਪਾਤਰ ਸਾਹਿਬ ਬਹੁਤ ਵੱਡੇ ਸਾਹਿਤ ਦੇ ਧਰੂ ਤਾਰਾ ਨੇ, ਹਨਾ।
ਜੀ।
ਤੇ ਉਹਨਾਂ ਨੂੰ ਫਿਰ ਮੈਨੂੰ ਮਿਲਣ ਦਾ ਮੌਕਾ ਮਿਲਿਆ ਆਪਣੇ ਨਵੀਆਂ ਕਲਮਾਂ ਦੇ ਪ੍ਰੋਗਰਾਮ ਤੋਂ, ਉੱਥੋਂ ਫਿਰ ਕਵੀ ਦਰਬਾਰਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਜਿਵੇਂ ਜਿਵੇਂ ਉਹ ਸਾਡੀਆਂ ਕਵਿਤਾਵਾਂ ਸੁਣਦੇ ਰਹੇ, ਉਵੇਂ ਉਵੇਂ ਸਾਨੂੰ ਪਿਆਰ ਮਿਲਦਾ ਰਿਹਾ, ਜਾਣ ਪਛਾਣ ਵੱਧਦੀ ਰਹੀ।
ਜੀ।
ਤਾਂ ਉਹਨਾਂ ਨੇ ਫਿਰ ਮੈਨੂੰ ਇੱਕ ਟਾਈਮ ਸਿਰ ਤੇ ਆਸ਼ੀਰਵਾਦ ਦੇ ਕੇ ਗਿਆ ਸੀਗਾ ਵੀ ਧੁੱਗਾ ਸਾਹਿਬ, ਤੁਸੀਂ ਬਹੁਤ ਦੂਰ ਤੱਕ ਜਾਓਗੇ ਕਿਉਂਕਿ ਤੁਸੀਂ ਬਹੁਤ ਵਧੀਆ ਵਿਸ਼ਾ ਚੁਣਦੇ ਹੋ।
ਜੀ।
ਮੇਨ ਰਾਈਟਰ ਦਾ ਹੁੰਦਾ ਕਿ ਉਹਨੇ ਵਿਸ਼ਾ ਕਿਹੜਾ ਚੁਣਿਆ ਲੇਖਣੀ ਦੇ ਲਈ।
ਜੀ।
ਤੇ ਉਹਨਾਂ ਨੇ ਕਿਹਾ ਕਿ ਤੁਸੀਂ ਸੱਭਿਆਚਾਰਕ ਨੂੰ ਪ੍ਰਮੋਟ ਕਰਦੇ ਹੋ, ਵਧੀਆ ਵਿਸ਼ਾ ਚੁਣਦੇ ਹੋ।
ਜੀ।
ਜਿੰਨਾ ਕੁ ਮੈਂ ਤੁਹਾਨੂੰ ਸੁਣਿਆ, ਕਵਿਤਾਵਾਂ ਤੁਹਾਡੀਆਂ ਕਵੀ ਦਰਬਾਰਾਂ ਦੇ ਵਿੱਚ ਤੁਹਾਨੂੰ ਸੁਣਿਆ, ਓਨਾ ਕੁ ਤੁਹਾਡੇ ਮੈਂ ਵਿਸ਼ੇ ਜਿਹੜੇ ਦੇਖੇ ਆ ਬਹੁਤ ਵਧੀਆ। ਤੇ ਉਹਨਾਂ ਨੇ ਮੈਨੂੰ ਆਸ਼ੀਰਵਾਦ ਸਿਰ ਤੇ ਦਿੱਤਾ ਸੀ। ਔਰ ਫਿਰ ਆਪਣੇ ਦੇਵ ਥਰੀਕੇ ਵਾਲਾ ਸਾਹਿਬ, ਤੇ ਉਹਨਾਂ ਨੇ ਜਦੋਂ ਮੈਨੂੰ ਸੁਣਿਆ ਸੀਗਾ ਤਾਂ ਉਹਨਾਂ ਨੂੰ ਮੈਂ ਉਦੋਂ ਲੋਕ ਤੱਥ ਸੁਣਾਇਆ ਸੀਗਾ ਵੀ ਸੱਜਣ ਜੇ ਪਿੱਠ ਪਿੱਛੇ ਕਰ ਜਾਵੇ ਵਾਰ ਬੜੀ ਮਾੜੀ ਗੱਲ ਹੈ।
ਜੀ, ਜੀ, ਜੀ। ਕਿਆ ਬਾਤ।
ਭਾਈਆਂ ਦੇ ਦਿਲਾਂ 'ਚ ਇੱਕ ਦੂਜੇ ਲਈ ਖਾਰ ਬੜੀ ਮਾੜੀ ਗੱਲ ਹੈ। ਵਿਹੜੇ ਵਿੱਚ ਭਾਈਆਂ ਨੇ ਜੇ ਕੱਢ ਲਈ ਦੀਵਾਰ ਬੜੀ ਮਾੜੀ ਗੱਲ ਹੈ, ਤੇ ਪੇਕੇ ਘਰ ਧੀਆਂ ਦਾ ਨਾ ਹੋਵੇ ਸਤਿਕਾਰ ਬੜੀ ਮਾੜੀ ਗੱਲ ਹੈ।
ਕਿਆ ਬਾਤ।
ਤੇ ਉਹ ਫਿਰ ਲੋਕ ਤੱਥ ਨੂੰ ਮੈਨੂੰ ਦੇਵ ਸਰੀਕੇ ਵਾਲਿਆਂ ਸਾਹਿਬ ਨੇ ਕਿਹਾ ਸੀਗਾ ਭਈ ਪੁੱਤਰਾ, ਇਹ ਤੇਰਾ ਜਿਹੜਾ ਲੋਕ ਤੱਥ ਆ ਨਾ, ਇਹ ਬੜਾ ਜ਼ਬਰਦਸਤ ਆ, ਇਹ ਤੇਰੀ ਮਾੜੀ ਗੱਲ ਜਿਹੜੀ ਹੈ ਨਾ, ਇਹ ਬਹੁਤ ਚੰਗੀ ਗੱਲ ਆ ਤੇਰੀ।
ਚੰਗੀ ਗੱਲ ਆ, ਯਾਨੀ ਕਿ ਲਿਖਣ ਦੇ ਵਿੱਚ ਉਹ ਟਾਈਟਲ ਉਹਦਾ ਮਾੜੀ ਗੱਲ, ਹਾਂ, ਪਰ ਲੋਕਾਂ ਲਈ ਉਹ ਚੰਗੀ ਗੱਲ, ਇੱਕ ਸੇਧ ਦੇਣ ਵਾਲਾ ਮੈਸੇਜ ਆ।
ਤੇ ਇਹ ਲੋਕ ਗੀਤ ਨੂੰ, ਮੇਰੇ ਲੋਕ ਤੱਥ ਨੂੰ ਬਹੁਤ ਪਿਆਰ ਮਿਲਿਆ ਸੀ।
ਜੀ। ਅੱਛਾ ਜੀ, ਆਪਾਂ ਤੁਹਾਨੂੰ ਇੱਕ ਹੋਰ ਅਹਿਮ ਸਵਾਲ ਕਰਦੇ ਆ ਕਿ ਜਿਵੇਂ ਕਿ ਅੱਜ ਦੇ ਜਿਹੜੇ ਨਵੇਂ ਲਿਖਾਰੀ ਲਿਖ ਰਹੇ ਆ ਜੀ, ਉਹ ਉਹਨਾਂ ਬਾਰੇ ਤੇ ਪੁਰਾਣੇ ਲਿਖਾਰੀਆਂ ਬਾਰੇ ਤੁਹਾਡਾ ਕੀ ਵਿਚਾਰ ਆ?
ਮੇਰਾ ਵਿਚਾਰ ਇਹ ਹੈ ਕਿ ਜਿਹੜੇ ਆਪਣੇ ਪੁਰਾਣੇ ਲਿਖਾਰੀ ਹੈ ਨਾ, ਲਿਖਦੇ ਉਹ ਵੀ ਮਤਲਬ ਸੱਭਿਆਚਾਰਕ ਹੀ ਸੀਗੇ, ਪਰ ਜਿਹੜੇ ਅੱਜ ਦੇ ਜਿਹੜੇ ਲਿਖਾਰੀ ਹੈ ਨਾ, ਉਹਨਾਂ ਨੂੰ ਹੈਗਾ ਵੀ ਧੂੰ ਧੜਾਕੀ ਲਿਖਦੇ ਆ, ਜਿਵੇਂ ਸਮਝ ਲਓ ਪੜਾਕਾ ਹਨਾ।
ਜੀ,
ਤੇ ਆਪਾਂ ਜਿਨ੍ਹਾਂ ਨੂੰ ਕਹਿ ਦਿੰਦੇ ਕੁੱਕੜ ਬੰਬ, 2 ਕੁ ਮਿੰਟ ਚੱਲਿਆ, ਪਟਾਕ ਹੋਇਆ, ਡਰਾਇਆ, ਤਾਂ ਉਹ ਗੀਤ ਕਰਦੇ ਹੈਗੇ ਆ ਚੱਕਵੇਂ, ਪਰ ਉਹ ਥੋੜ੍ਹੀ ਦੇਰ ਚੱਲਦੇ ਆ, ਉਹਨਾਂ ਦੇ ਨਾਲ ਬੈਨੀਫਿਟ ਨਹੀਂ ਹੁੰਦਾ ਕੋਈ। ਜੀ। ਅਸੀਂ ਚਾਹੁੰਦੇ ਆ ਕਿ ਲਿਖਾਰੀ ਉਹ ਲਿਖਣ ਜਿਹੜਾ ਸੱਭਿਆਚਾਰ ਸਾਡਾ ਜਿਉਂਦਾ ਰਵੇ, ਕਿਉਂਕਿ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੋ ਪੰਜਾਬ ਦਾ ਸੱਭਿਆਚਾਰ ਆ ਨਾ, ਇਹ ਬਹੁਤ ਅਮੀਰ ਵਿਰਸਾ।
ਪੰਜਾਬੀ ਵਿਰਸਾ ਬੜਾ ਅਮੀਰ ਹੈ, ਪਰ ਸਾਡੇ ਲੋਕਾਂ ਤੋਂ ਸਾਂਭਿਆ ਨਹੀਂ ਜਾ ਰਿਹਾ।
ਲੋਕਾਂ ਤੋਂ ਸਾਂਭਿਆ ਨਹੀਂ ਜਾ ਰਿਹਾ। ਔਰ ਮੈਂ ਚਾਹੁੰਦੀ ਹਾਂ ਕਿ ਸਾਰੇ ਲਿਖਾਰੀ ਜਿਹੜੇ ਗੀਤਕਾਰ ਆ, ਉਹ ਖਾਸ ਕਰਕੇ ਲੋਕ ਤੱਥਾਂ ਨੂੰ ਅਹਿਮੀਅਤ ਦੇਣ ਜੀ, ਤਾਂ ਕਿ ਉਹ ਸਾਡੇ ਜਿਹੜੇ ਆ, ਜਿਹੜੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਚੰਗੀ ਸਿੱਖਿਆ ਮਿਲੇ, ਉਹ ਹਰੀ ਸਿੰਘ ਨਲੂਆ ਸੁਣਨ, ਵਾਰਾਂ ਸੁਣਨ, ਬੰਦਾ ਸਿੰਘ ਬਹਾਦਰ ਸੁਣਨ। ਮੈਂ ਇੱਕ ਲਿਖਾਰੀ ਹੋਣ ਦੇ ਨਾਤੇ ਔਰ ਇੱਕ ਦੋ ਜਵਾਨ ਪੁੱਤਰਾਂ ਦੀ ਮਾਂ ਹੋਣ ਦੇ ਨਾਤੇ ਮੈਂ ਚਾਹੁੰਦੀ ਹਾਂ ਕਿ ਮੇਰੇ ਬੱਚੇ ਹੀਰ ਨਾ ਪੜ੍ਹਨ। ਜੀ। ਮੈਂ ਚਾਹੁੰਦੀ ਹਾਂ ਮੇਰੇ ਬੱਚੇ ਵਾਰਿਸ ਨਾ ਪੜ੍ਹਨ, ਮੇਰੇ ਬੱਚੇ ਹਰੀ ਸਿੰਘ ਨਲੂਆ ਪੜ੍ਹਨ, ਬਹਾਦਰ ਬਣਨ, ਪੰਜਾਬ ਦੀ ਨੌਜਵਾਨੀ ਅੱਗੇ ਲੈ ਕੇ ਆਉਣ। ਜੀ। ਔਰ ਸ਼ਾਇਦ ਮੇਰਾ ਇਹ ਜਿਹੜਾ ਏਮ ਸੀਗਾ ਕਿ ਮੇਰੀ ਇੱਕ ਮਨ ਦੀ ਇੱਛਾ ਸੀਗੀ ਕਿ ਮੈਂ ਦ੍ਰਿੜ ਰਹਿਣਾ, ਮੈਂ ਇਰਾਦਾ ਦ੍ਰਿੜ ਰੱਖਣਾ ਕਿ ਮੈਂ ਪੈਸੇ ਲਈ ਨਹੀਂ ਰੱਖਣਾ, ਮੈਂ ਆਪਣੇ ਪੰਜਾਬ ਦੇ ਸੱਭਿਆਚਾਰ ਨੂੰ ਜਿਉਂਦਾ ਰੱਖਣ ਲਈ, ਪ੍ਰਫੁੱਲਤ ਕਰਨ ਲਈ, ਤਾਕਤਵਰ ਬਣਾਉਣ ਲਈ ਲਿਖਣਾ। ਸ਼ਾਇਦ ਉਹ ਮੇਰੀ ਲੇਖਣੀ ਦਾ ਹੀ ਅਸਰ ਆ ਬੱਚਿਆਂ ਤੇ ਕਿ ਮੇਰੇ ਬੱਚੇ ਅੱਜ ਪੰਜਾਬ ਲੈਵਲ ਦੇ ਉੱਤੇ ਜੂਡੋ ਦਾ ਚੈਂਪੀਅਨ ਆ ਮੇਰਾ ਬੇਟਾ ਵੱਡਾ, ਔਰ ਦੋਨੇ ਜਿਮ ਲਵਰ ਆ, ਔਰ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਆਪਣੇ ਸੋਸ਼ਲ ਮੀਡੀਆ ਤੇ ਵਰਕ ਕਰ ਰਹੇ ਆ, ਔਰ ਬਹੁਤ ਨੌਜਵਾਨ ਉਹਨਾਂ ਨੂੰ ਦੇਖ ਕੇ ਮੋਟੀਵੇਟ ਹੁੰਦੇ ਆ ਜੀ, ਤੇ ਜਿਹੜੇ ਜਿਮ ਵੱਲ ਦੀ ਲਾਈਨ ਨੂੰ ਲੱਗੇ ਆ।
ਜੀ। ਅੱਛਾ ਧੁੱਗਾ ਸਾਹਿਬ, ਮੈਂ ਤੁਹਾਨੂੰ ਇੱਕ ਹੋਰ ਅਹਿਮ ਸਵਾਲ ਕਰਨ ਲੱਗਾ ਹੈਗਾ। ਧੁੱਗਾ ਸਾਹਿਬ, ਆਪਣੀ ਆਫ ਕੈਮਰਾ ਗੱਲਬਾਤ ਹੋਈ ਸੀਗੀ ਕਿ Pali det Walia ਜੀ ਦੇ ਨਾਲ ਵੀ ਤੁਹਾਡਾ ਰਾਬਤਾ ਕਾਇਮ ਹੋਇਆ ਸੀ, ਉਹਨਾਂ ਨਾਲ ਕਿਵੇਂ ਰਾਬਤਾ ਕਾਇਮ ਹੋਇਆ, ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਜਾਣਕਾਰੀ ਦਿਓ।
ਹਾਂਜੀ, ਪਾਲੀ ਸਾਹਿਬ ਉਹਨਾਂ ਦਾ ਇਹ ਹੈ ਕਿ ਉਹ ਸ਼੍ਰੋਮਣੀ ਲੋਕ ਗਾਇਕ, ਬਹੁਤ ਵੱਡਾ ਨਾਮ ਹੈ।
ਬਹੁਤ ਵੱਡਾ।
ਔਰ ਸਾਡੇ ਲਈ ਤਾਂ ਦੇਖੋ ਇੱਕ ਕਿਸਮ ਦੇ ਸਟਾਰ ਆ, ਜਿਵੇਂ ਪਿੰਡਾਂ ਦੇ ਵਿੱਚ ਦੂਰਦਰਸ਼ਨ ਹੀ ਉਦੋਂ ਚੱਲਦਾ ਹੁੰਦਾ ਸੀ, ਅਸੀਂ ਛੋਟੇ ਛੋਟੇ ਹੁੰਦੇ ਸੀ ਤਾਂ ਉਦੋਂ ਪਾਲੀ ਸਾਹਿਬ ਮਸ਼ਹੂਰ ਹੁੰਦੇ ਸੀ, ਤਾਂ ਅਸੀਂ ਦੇਖਣ ਨੂੰ ਭੱਜਦੇ ਹੁੰਦੇ ਸੀਗੇ ਵੀ ਪਾਲੀ ਸਾਹਿਬ ਦਾ ਗੀਤ ਆਉਣਾ। ਔਰ ਮੇਰੀ ਕਿਤਾਬ ਰੂਹ ਦੀਆਂ ਚੀਸਾਂ ਗੀਤਕਾਰ ਮੰਚ ਲੁਧਿਆਣਾ ਵੱਲੋਂ ਇਹ ਰਿਲੀਜ਼ ਕੀਤੀ ਗਈ ਸੀ। ਅੱਛਾ ਜੀ। ਕਿਤਾਬ ਮੇਰੀ ਰੂਹ ਦੀਆਂ ਚੀਸਾਂ, ਮੇਰਾ ਪਲੇਠਾ ਕਾਵਿ ਸੰਗ੍ਰਹਿ। ਜੀ। ਤੇ ਉਹ ਫਿਰ ਉੱਥੇ ਉਹ ਰਿਲੀਜ਼ ਦੇ ਉੱਤੇ ਆਏ ਸੀਗੇ ਤੇ ਉਹਨਾਂ ਨੇ ਫਿਰ ਮੇਰੀਆਂ ਕਵਿਤਾਵਾਂ ਸੁਣੀਆਂ, ਪਰਚਾ ਪੜ੍ਹਿਆ ਗਿਆ ਮੇਰੇ ਵਾਸਤੇ। ਗੀਤਕਾਰ ਸਰਬਜੀਤ ਬਿਰਦੀ ਹੋਣਾਂ ਵੱਲੋਂ, ਜਿਹੜੇ ਗੀਤਕਾਰ ਮੰਚ ਦੇ ਪ੍ਰਧਾਨ ਸੀ, ਬਾਪੂ ਦੇਵ ਥਰੀਕੇ ਵਾਲਿਆਂ ਦੀ ਸਰਪ੍ਰਸਤੀ ਦੇ ਵਿੱਚ ਗੀਤਕਾਰ ਮੰਚ ਲੁਧਿਆਣਾ ਚੱਲਦਾ ਸੀ। ਅੱਛਾ ਜੀ। ਉਹਨਾਂ ਵੱਲੋਂ ਮੇਰੀ ਕਿਤਾਬ ਰਿਲੀਜ਼ ਗਈ ਸੀ। ਉੱਥੇ ਫਿਰ ਪਹਿਲੀ ਵਾਰੀ ਪਾਲੀ ਸਾਹਿਬ ਹੋਣਾਂ ਨਾਲ ਮੇਰੀ ਰੂਬਰੂ ਹੋਈ ਸੀ, ਉਹਨਾਂ ਨੇ ਮੈਨੂੰ ਪੜ੍ਹਿਆ ਸੀ, ਕਿਤਾਬ ਦਿੱਤੀ ਮੈਂ ਰੂਹ ਦੀਆਂ ਸੀਸਾਂ। ਫਿਰ ਉੱਥੋਂ ਸਿਲਸਿਲਾ ਜਿਵੇਂ ਜਿਵੇਂ ਕਵੀ ਦਰਬਾਰਾਂ ਦੇ ਵਿੱਚ ਅਸੀਂ ਜਾਂਦੇ ਰਹੇ, ਉਹ ਸਾਨੂੰ ਸੁਣਦੇ ਰਹੇ ਤੇ ਉਹਨਾਂ ਨੂੰ ਸਾਡੀ ਲੇਖਣੀ ਦੇ ਨਾਲ ਵੀ ਕਦਰ ਹੁੰਦੀ ਗਈ, ਪਿਆਰ ਹੁੰਦਾ ਗਿਆ। ਔਰ ਅੱਜ ਉਹ ਕਹਿੰਦੇ ਆ ਵੀ ਜੇ ਆਪਾਂ ਔਰਤਾਂ ਦੇ ਵਿੱਚ ਦੇਖੀਏ ਤਾਂ ਸਿਮਰਨ ਧੁੱਗਾ ਬਹੁਤ ਚੰਗੀ ਗੀਤਕਾਰ ਆ। ਜੀ। ਤੇ ਉਹਨਾਂ ਨੇ ਬਹੁਤ ਹਮੇਸ਼ਾ ਮੈਨੂੰ ਮਤਲਬ ਮੋਟੀਵੇਟ ਕੀਤਾ ਔਰ ਚੰਗਾ ਲਿਖਣ ਦੇ ਲਈ, ਸੱਭਿਆਚਾਰ ਲਿਖਣ ਦੀ, ਹਮੇਸ਼ਾ ਉਹਨਾਂ ਦਾ ਆਸ਼ੀਰਵਾਦ ਅੱਜ ਵੀ ਮੇਰੇ ਨਾਲ ਰਹਿੰਦਾ।
ਜੀ। ਅੱਛਾ ਧੁੱਗਾ ਸਾਹਿਬ, ਸਾਡੇ ਪੰਜਾਬ ਦੇ ਵਿੱਚ ਨਾ ਲੇਡੀਜ਼ ਬਹੁਤ ਘੱਟ ਲਿਖਦੀ ਆ ਵੈਸੇ।
ਜੀ।
ਇਹਦਾ ਕੀ ਕਾਰਨ ਸਮਝਦੇ ਹੋ ਤੁਸੀਂ?
ਇਹ ਕਾਰਨ ਇਹ ਹੈ ਵੀ ਮੈਂ ਕਹਿੰਦੀ ਆ ਵੀ ਸੋਝੀ ਆ ਤਾਂ ਜਾਂ ਕੁਛ ਔਰਤਾਂ ਨਾ ਡਰਦੀਆਂ ਵੀ ਆ। ਜੀ। ਕੁਛ ਔਰਤਾਂ ਕਿ ਗੀਤਕਾਰੀ ਨੂੰ ਨਾ ਆਪਣੇ ਮਤਲਬ ਸਮਝਿਆ ਹੀ ਨਹੀਂ ਜਾਂਦਾ ਵੀ ਕੁਛ ਖਾਸ ਕਹਿੰਦੇ ਵੀ ਲੇਖਕ ਅੱਛਾ ਕੋਈ ਨਹੀਂ, ਲਿਖਦੇ ਹੀ ਆ ਲੋਕ। ਕਈਆਂ ਨੂੰ ਸਾਹਿਤ ਦੀ ਖਾਸ ਜਾਣਕਾਰੀ ਹੈ ਵੀ ਨਹੀਂ ਗੀ। ਤੇ ਜਿਨ੍ਹਾਂ ਨੂੰ ਖਾਸ ਖਾਸ ਸਾਹਿਤ ਦੀ ਜਾਣਕਾਰੀ ਆ, ਉਹ ਕਿਤਾਬਾਂ ਪੜ੍ਹਦੇ ਵੀ ਨੇ। ਜੀ। ਪੜ੍ਹਨਾ ਜ਼ਰੂਰੀ ਆ। ਮੇਨ ਖਾਸ ਕਰਕੇ ਸਾਡੇ ਨਾ ਅਸੀਂ ਜਿਹੜੇ ਪੰਜਾਬ ਆ ਨਾ, ਇਹ ਪ੍ਰਮੋਟ ਕਰਦਾ ਵੀ ਨਹੀਂ ਸਾਹਿਤ ਨੂੰ। ਜੀ। ਪੰਜਾਬ ਨੂੰ ਚਾਹੀਦਾ ਸਰਕਾਰੀ ਲੈਵਲ ਦੇ ਉੱਤੇ ਲਿਖਣ ਵਾਲਿਆਂ ਨੂੰ, ਨਵੇਂ ਲੇਖਕਾਂ ਨੂੰ ਅੱਗੇ ਲਿਆਂਦਾ ਜਾਵੇ। ਜੀ। ਤੇ ਸਰਕਾਰੀ ਲੈਵਲ ਤੇ ਚਲੋ ਗੀਤ ਰਿਕਾਰਡ ਕੀਤੇ ਜਾਣ, ਹਰ ਇੱਕ ਨਵੇਂ ਸਿੰਗਰ ਨੂੰ ਸੁਣਿਆ ਜਾਵੇ। ਜ਼ਰੂਰੀ ਨਹੀਂ ਕਿ ਤੁਹਾਨੂੰ ਕੋਈ ਨਵਾਂ ਲੇਖਕ ਆਪਣੀ ਤੁਹਾਨੂੰ ਕੋਈ ਮਦਦ ਕਰਦਾ ਆ ਬਰਾਬਰ ਦੇ ਸਿੰਗਿੰਗ ਦੇ ਵਿੱਚ, ਤਾਂ ਫੇਰ ਹੀ ਤੁਸੀਂ ਕਲਮ ਦੀ ਦੇਖੋ, ਕਲਮ ਕਿੰਨੀ ਕੁ ਅਹਿਮੀਅਤ ਹੈਗੀ ਆ, ਕਲਮ ਦੇ ਵਿੱਚ ਦਮ ਆ। ਤੇ ਤੁਸੀਂ ਉਹ ਕਲਮਾਂ ਜ਼ਰੂਰ ਰਿਕਾਰਡ ਕਰੋ। ਇਹ ਨਾ ਦੇਖੋ ਕਿ ਔਰਤ ਨੇ ਲਿਖਿਆ, ਇਹ ਨਾ ਦੇਖੋ ਮਰਦ ਨੇ ਲਿਖਿਆ, ਕਿਉਂਕਿ ਕਲਾਕਾਰ ਕਲਾਕਾਰ ਹੁੰਦਾ।
ਕਲਾਕਾਰ ਕਲਾਕਾਰ।
ਤੇ ਉਹਦੇ ਵਿੱਚ ਔਰਤ ਮਰਦ ਦਾ ਮੈਂ ਕਹਿੰਦੀ ਫਰਕ ਨਹੀਂ ਹੋਣਾ ਚਾਹੀਦਾ। ਜਿਸ ਦਿਨ ਕਲਾਕਾਰ ਦੇ ਵਿੱਚ, ਲੇਖਕ ਦੇ ਵਿੱਚ ਔਰਤ ਮਰਦ ਦਾ ਫਰਕ ਹੋ ਗਿਆ, ਉਸ ਦਿਨ ਔਰਤਾਂ ਪ੍ਰੇਰਿਤ ਹੋ ਕੇ ਅੱਗੇ ਆਉਣਗੀਆਂ।
ਜੀ।
ਹਾਂਜੀ।
ਔਰ ਬਹੁਤ ਘੱਟ, ਕਿਉਂਕਿ ਸਾਡੇ ਗੁਰੂ ਨਾਨਕ ਸਾਹਿਬ ਨੇ ਵੀ ਕਿਹਾ, "ਜੋ ਕੋ ਮੰਦਾ ਆਖੀਐ ਜਿਤ ਜਮੈ ਰਾਜਾਨ।"
ਹਾਂਜੀ।
ਤੇ ਸਾਡੇ ਪੰਜਾਬ ਦੇ ਵਿੱਚ ਲੇਡੀ ਨੂੰ ਬਹੁਤ ਜ਼ਿਆਦਾ, ਵੈਸੇ ਹੁਣ ਤਾਂ ਕਾਫੀ ਸੁਧਾਰ ਹੋ ਚੁੱਕਾ।
ਹਾਂਜੀ, ਹਾਂਜੀ।
ਵੈਸੇ ਕਈ ਸਟੇਟਾਂ ਵਿੱਚ ਹਲੇ ਲੇਡੀ ਨੂੰ ਦੱਬਿਆ ਜਾ ਰਿਹਾ।
ਜੀ, ਜੀ।
ਜੀ। ਔਰ ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਤਾਂ ਜੋ ਜਿਹੜੇ ਨਵੇਂ ਲੇਖਕ, ਜਿਹੜਾ ਇਸ ਵੀਡੀਓ ਨੂੰ ਦੇਖ ਕੇ ਕੋਈ ਨਵੀਂ ਪਨੀਰੀ ਜਿਹੜੀ ਲਿਖਣਾ ਚਾਹੁੰਦੀ ਹੈਗੀ ਆ, ਉਹਦੇ ਬਾਰੇ ਉਹ ਤੁਹਾਡੀ ਇਸ ਵੀਡੀਓ ਨੂੰ ਦੇਖ ਕੇ ਉਹ ਤਾਂ ਤੁਹਾਡੇ ਤੋਂ ਮੋਟੀਵੇਟ ਹੋ ਕੇ ਉਹ ਵੀ ਕੋਈ ਵਧੀਆ ਇੱਕ ਲਿਖਾਰੀ ਤੁਹਾਡੇ ਵਾਂਗੂ ਬਣਨਾ ਚਾਹਵੇ।
ਹਾਂਜੀ, ਜੀ, ਹਾਂਜੀ, ਮੈਂ ਨਾ ਨਵੇਂ ਲੇਖਕਾਂ ਨੂੰ ਵੀ ਤੇ ਪੁਰਾਣੇ ਲੇਖਕਾਂ ਨੂੰ ਵੀ, ਮੈਂ ਖੁਦ ਨੂੰ ਵੀ ਇਹ ਕਹਿੰਦੀ ਆ ਕਿ ਸਾਡੇ ਘਰਾਂ ਦੇ ਵਿੱਚ ਇਰਦ ਗਿਰਦ ਕੁਝ ਘਟਨਾਵਾਂ ਘਟਦੀਆਂ।
ਜੀ, ਜੀ, ਜੀ।
ਉਹਨਾਂ ਨੂੰ ਤੁਸੀਂ ਕਲਮਬੰਦ ਕਰੋ, ਉਹਨਾਂ ਦੇ ਲੋਕ ਤੱਥ ਬਣਾਓ। ਜੀ। ਉਹ ਤਾਂ ਕਿ ਲੋਕਾਂ ਤੱਕ ਪਹੁੰਚਣ ਵੀ ਕਿ ਘਰਾਂ ਦੇ ਵਿੱਚ ਏਦਾਂ ਵੀ ਹੁੰਦੀ ਆ। ਤੇ ਕਿਉਂਕਿ ਇਹਨਾਂ ਦੇ ਵਿੱਚੋਂ ਜਦੋਂ ਪਤਾ ਲੱਗੂਗਾ ਘਰਾਂ ਦੇ ਵਿੱਚ ਇਹ ਮੁਸ਼ਕਲਾਂ ਚੱਲਦੀਆਂ, ਇਹ ਵਰਤਾਵੇ ਹੋ ਰਹੇ ਆ, ਤੇ ਉਹ ਦੇਖੋ ਦੇਖੀ ਸੁਣ ਕੇ ਲੋਕ ਤੱਥਾਂ ਨੂੰ ਥੋੜਾ ਸਮਝ ਵੀ ਆਵੇ ਵੀ ਅਸੀਂ ਕਿੱਦਾਂ ਚੱਲਣਾ। ਜਿਵੇਂ ਮੈਂ ਤੁਹਾਨੂੰ ਦੱਸਦੀ ਆ ਕਿ ਮੈਂ ਲੋਕ ਤੱਥ ਲਿਖਿਆ ਗਦਾਰੀਆਂ, ਇਹ ਮੈਂ ਤੁਹਾਨੂੰ ਲੋਕ ਤੱਥ ਜ਼ਰੂਰ ਸੁਣਾਉਣਾ ਚਾਹੂੰਗੀ ਤੁਹਾਡੇ ਚੈਨਲ ਦੇ ਜ਼ਰੀਏ।
ਕਿ ਜਦੋਂ ਘਰਾਂ ਵਿੱਚ ਪਾਉਂਦੀਆਂ ਫਸਾਦ ਨਾਰੀਆਂ ਤੇ ਭਾਈਆਂ ਨਾਲ ਭਾਈ ਕਰਦੀ ਗਦਾਰੀਆਂ।
ਜੀ। ਕਿਆ ਬਾਤ।
ਕਿ ਜਦੋਂ ਘਰਾਂ ਵਿੱਚ ਪਾਉਂਦੀਆਂ ਫਸਾਦ ਨਾਰੀਆਂ, ਫਿਰ ਭਾਈਆਂ ਨਾਲ ਭਾਈ ਕਰਦੇ ਗਦਾਰੀਆਂ। ਕਿਹਨੇ ਕਿਹਦੇ ਨਾਲੋਂ ਰੋਟੀ ਵੱਧ ਖਾ ਲਈ ਤੇ ਸਬਜ਼ੀ 'ਚ ਕੌਲੀ ਕਿਹਨੇ ਵੱਧ ਪਾ ਲਈ। ਲਾਉਂਦੀਆਂ ਨੇ ਜਦੋਂ ਇਹ ਹਿਸਾਬ ਨਾਰੀਆਂ, ਫਿਰ ਭਾਈਆਂ ਨਾਲ ਭਾਈ ਕਰਦੀ ਗਦਾਰੀਆਂ।
ਕਿਆ ਬਾਤ ਹੈ।
ਤੇ ਕਿਹਨੇ ਕਿਹਦੇ ਨਾਲੋਂ ਗਹਿਣਾ ਵੱਧ ਪਾ ਲਿਆ, ਸਾਂਝੀ ਇਹ ਕਮਾਈ ਕਿੱਥੋਂ ਕੱਢ ਪਾ ਲਿਆ।
ਕਿਆ ਬਾਤ।
ਨਿੱਤ ਰੱਖਣ ਮਾਹੌਲ ਇਹ ਖਰਾਬ ਨਾਰੀਆਂ ਤੇ ਭਾਈਆਂ ਨਾਲ ਭਾਈ ਕਰਦੇ ਗਦਾਰੀਆਂ।
ਗਦਾਰੀਆਂ, ਕਿਆ ਬਾਤ।
ਤੇ ਖਾ ਕੇ ਕਰ ਜਾਂਦੇ ਨੇ ਹਰਾਮ ਕੱਲ੍ਹ ਦਾ, ਭੁੱਲ ਜਾਂਦੇ ਕਿੱਥੇ ਕਿਹਦਾ ਨਾਮ ਚੱਲਦਾ। ਅੱਖੀਂ ਦੇਖ ਧੁੱਗਾ ਲਿਖੀਆਂ ਕਰਾਰੀਆਂ ਕਿ ਭਾਈਆਂ ਨਾਲ ਭਾਈ ਕਰਦੇ ਗਦਾਰੀਆਂ।
ਕਿਆ ਬਾਤ ਹੈ, ਬਹੁਤ ਖੂਬ।
ਤੇ ਲਾਸਟ ਹੈ, ਤੇ ਘਰ 'ਚ ਭਵਿੱਖਣ ਨਾ ਕਦੇ ਭੁੱਲਿਓ।
ਜੀ।
ਇਹ ਬਹੁਤ ਵੱਡਾ ਇਹ ਸਬਕ ਆ ਕਿ ਘਰ 'ਚ ਭਵਿੱਖਣ ਨਾ ਕਦੇ ਭੁੱਲਿਓ, ਐਵੇਂ ਨਾ ਕੌਡੀਆਂ ਦੇ ਭਾਅ ਤੁਲਿਓ, ਲੱਭੋ ਕਿਹੜਾ ਪਿੱਠ ਤੇ ਚਲਾਉਂਦਾ ਆਰੀਆਂ।
ਕਿਆ ਬਾਤ।
ਕਿ ਭਾਈਆਂ ਨਾਲ ਭਾਈ ਕਰਦੇ ਗਦਾਰੀਆਂ।
ਬਹੁਤ ਖੂਬ, ਬਹੁਤ ਖੂਬ।
ਜੀ।
ਬਹੁਤ ਵਧੀਆ ਤੁਹਾਡੀ ਇਹ ਵਾਲੀ ਰਚਨਾ ਸੀਗੀ, ਕਿਉਂਕਿ ਭਵਿੱਖਣ ਦਾ ਵੀ ਅੱਜ ਕੱਲ੍ਹ ਦੇ ਲੋਕਾਂ ਨੂੰ ਬਹੁਤ ਘੱਟ ਪਤਾ ਹੈਗਾ, ਜਿਹੜੀ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਆ ਰਹੀ, ਕਿਉਂਕਿ ਰਾਵਣ ਦਾ ਭਰਾ ਸੀ ਨਾ, ਤੇ ਉਹਨੇ ਆਪਣਾ ਭੇਤ ਦਿੱਤਾ ਸੀ ਆ।
ਜੀ। ਜੀ ਹਾਂਜੀ, ਭੇਤ ਦਿੱਤਾ, ਘਰ ਦੇ ਵਿੱਚੋਂ ਹੀ ਭੇਤ, ਨਹੀਂ ਤਾਂ ਉਹਦੀ ਹਾਰ ਹੋਣੀ ਨਹੀਂ ਸੀ।
ਲੰਕਾ ਢਾਹ, ਜਿੱਦਾਂ ਕਹਾਵਤ ਬਣੀ ਹੈਗੀ ਆ।
ਹਾਂਜੀ।
ਜੀ। ਤੇ ਦੋਸਤੋ, ਇਹ ਸਨ ਸਾਡੇ ਨਾਲ ਪੰਜਾਬ ਦੇ ਉੱਘੇ ਲੇਖਕ ਸਿਮਰਨ ਧੁੱਗਾ ਜੀ, ਜਿਨ੍ਹਾਂ ਦੇ ਬਹੁਤ ਸਾਰੇ ਗੀਤਾਂ ਨੂੰ ਤੁਸੀਂ ਪਿਆਰ ਦਿੱਤਾ, ਬਹੁਤ ਸਾਰੇ ਰਚਨਾਵਾਂ ਨੂੰ ਪਿਆਰ ਦਿੱਤਾ ਹੈਗਾ। ਆਸ ਕਰਦੇ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਅੱਜ ਦੀ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ ਔਰ ਥੱਲੇ ਕਮੈਂਟਾਂ ਦੇ ਵਿੱਚ ਜਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। ਤੁਹਾਡਾ ਜੀ ਇੱਕ ਵਾਰੀ ਫੇਰ ਤੋਂ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ।
ਜੀ, ਤੇ ਮੈਂ ਪਹਿਲੀ ਗੱਲ ਤਾਂ ਤੁਹਾਡੇ ਟੀਵੀ ਦਾ ਧੰਨਵਾਦ ਕਰਦੀ ਹਾਂ, ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦੀ ਹਾਂ ਔਰ ਮੈਂ ਲੇਖਕਾਂ ਦੇ ਨਾਂ ਤੇ ਇੱਕ ਸ਼ੇਅਰ ਜ਼ਰੂਰ ਬੋਲਣਾ ਚਾਹਾਂਗੀ ਲੇਖਕ, ਕਿ ਕੱਖੋਂ ਕਰਦੀ ਲੱਖ, ਇਹ ਰੁਤਬਾ ਖੂਬ ਬਣਾ ਦਿੰਦੀ।
ਕਿਆ ਬਾਤ।
ਕਲਮ ਕਵੀ ਨੂੰ ਦੁਨੀਆ ਦਾ ਮਹਿਬੂਬ ਬਣਾ ਦਿੰਦੀ।
ਕਿਆ ਬਾਤ।
ਕਿ ਕਲਮ ਕਵੀ ਨੂੰ ਦੁਨੀਆ ਦਾ ਮਹਿਬੂਬ ਬਣਾ ਦਿੰਦੀ। ਬਹੁਤ ਬਹੁਤ ਧੰਨਵਾਦ ਜੀ।